ਉਹ ਟੁੱਟ ਗਈਆਂ ਨੇ। ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ ਨੇ। ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਵਾਹਿਗੁਰੂ ਜੀ ਕਾ ਖਾਲਸਾ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ ਨੇ। ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਇਸ ਫਿਲਮ ਦੀ ਜਿਹੜੀ ਪਹਿਲੀ ਝਲਕ ਸੀ, ਉਹ ਪ੍ਰੋਮੋ ਸੀ। ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ, ਚੰਗਾ ਲੱਗਿਆ? ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ? ਕਿਉਂਕਿ ਡਾਇਰੈਕਟਰ ਸਾਹਿਬ ਕੋਲੇ ਖੜੇ, ਆਪਾਂ ਉਲਾਂਭਾ ਦੇ ਸਕਦੇ ਹਾਂ। ਦੋ ਦੋ ਲਫ਼ਜ਼ ਸਾਰੇ ਮੇਰੇ ਵੀਰ ਬੋਲਣਗੇ। ਮੈਂ ਸਿੱਪੀ ਤੋਂ ਸ਼ੁਰੂ ਕਰਦਾ। ਦੇਖੋ, ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਇਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ, ਜਿੱਦਾਂ ਪ੍ਰੈਸ ਕੋਲ ਬੈਠੇ, ਜਲਦੀ ਕਰੋ ਜਲਦੀ, ਕਾਹਤੇ ਕਰੋ ਜਲਦੀ, ਜਦੋਂ ਆਏ ਆ ਹੁਣ ਸਾਹ ਲੈ ਲਓ। ਕੋਈ ਨਹੀਂ, ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ, ਸਾਹ ਲਓ, ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਹੋਇਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮਹਿਮਾਨ ਆਏ, ਮੈਂ ਇਹਨਾਂ ਤੋਂ ਦੋ ਦੋ ਲਫ਼ਜ਼ ਬੁਲਵਾ ਲਵਾਂ, ਉਹ ਤੋਂ ਬਾਅਦ ਫਿਰ ਅਸੀਂ ਪ੍ਰੋਮੋ ਚਲਾਉਣਾ ਹੈ। ਅੱਜ ਹੋ ਜਾਣ ਦੇ ਵੀ ਸ਼ਗਨ ਹੈ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼ੌਂਕੀ ਸਰਦਾਰ ਦੀਆਂ ਬਹੁਤ ਮੁਬਾਰਕਾਂ। ਇੱਕ ਵਾਰੀ ਮਾੜਾ ਜਿਹਾ ਚੀਕਾਂ ਤਾੜੀਆਂ ਮਾਰ ਕੇ ਦੱਸਿਓ ਮਾੜਾ ਜਿਹਾ। ਸੋ ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਮੁਬਾਰਕਾਂ। 16 ਤਰੀਕ ਨੂੰ ਫਿਲਮ ਆ ਜਾਣੀ ਹੈ। ਸੋ ਸਾਡੇ ਦਿਲੋਂ ਅਰਦਾਸ ਹੈ ਕਿ ਤੁਸੀਂ ਸਾਰੇ ਜਾਣੇ ਥੀਏਟਰ ਭਰ ਦਿਓ। ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਆਏ ਆ, ਸਾਨੂੰ ਇਸ ਚੀਜ਼ ਦੀ ਖੁਸ਼ੀ ਹੋਊ। ਪੰਜਾਬੀ ਸਾਡੀ ਮਾਂ ਬੋਲੀ ਹੈ, ਸਾਨੂੰ ਪੰਜਾਬੀ ਨੇ ਬਹੁਤ ਕੁਝ ਦਿੱਤਾ ਹੈ ਤੇ ਆਪਣੀ ਲੈਂਗੁਏਜ ਨੂੰ ਅੱਗੇ ਲੈ ਕੇ ਜਾਣਾ ਸਾਡਾ ਫਰਜ਼ ਬਣਦਾ ਹੈ। ਸੋ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ, ਪਹੁੰਚ ਰਹੇ ਹੋ ਫਿਰ ਥੀਏਟਰ 'ਚ? ਸੋ ਇੱਕ ਵਾਰ ਫਿਰ ਤੋਂ ਸਾਡੇ ਭਰਾ ਨੂੰ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ ਬਾਈ।
ਐਮਐਲਏ ਸਾਨੂੰ ਬਲੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਵਾਹਿਗੁਰੂ ਜੀ ਕਾ ਖਾਲਸਾ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਇਸ ਫਿਲਮ ਦੀ ਜਿਹੜੀ ਪਹਿਲੀ ਝਲਕ ਸੀ, ਉਹ ਪ੍ਰੋਮੋ ਸੀ। ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ, ਚੰਗਾ ਲੱਗਿਆ? ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ? ਕਿਉਂਕਿ ਡਾਇਰੈਕਟਰ ਸਾਹਿਬ ਕੋਲੇ ਖੜੇ, ਆਪਾਂ ਉਲਾਂਭਾ ਦੇ ਸਕਦੇ ਹਾਂ। ਦੋ ਦੋ ਲਫ਼ਜ਼ ਸਾਰੇ ਮੇਰੇ ਵੀਰ ਬੋਲਣਗੇ। ਮੈਂ ਸਿੱਪੀ ਤੋਂ ਸ਼ੁਰੂ ਕਰਦਾ। ਦੇਖੋ, ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਇਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ, ਜਿੱਦਾਂ ਪ੍ਰੈਸ ਕੋਲ ਬੈਠੇ, ਜਲਦੀ ਕਰੋ ਜਲਦੀ, ਕਾਹਤੇ ਕਰੋ ਜਲਦੀ, ਜਦੋਂ ਆਏ ਆ ਹੁਣ ਸਾਹ ਲੈ ਲਓ। ਕੋਈ ਨਹੀਂ, ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ, ਸਾਹ ਲਓ, ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਹੋਇਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮਹਿਮਾਨ ਆਏ, ਮੈਂ ਇਹਨਾਂ ਤੋਂ ਦੋ ਦੋ ਲਫ਼ਜ਼। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਵਾਹਿਗੁਰੂ ਜੀ ਕਾ ਖਾਲਸਾ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ।
ਇਸ ਫਿਲਮ ਦੀ ਜਿਹੜੀ ਪਹਿਲੀ ਝਲਕ ਸੀ, ਉਹ ਪ੍ਰੋਮੋ ਸੀ। ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ, ਚੰਗਾ ਲੱਗਿਆ? ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ? ਕਿਉਂਕਿ ਡਾਇਰੈਕਟਰ ਸਾਹਿਬ ਕੋਲੇ ਖੜੇ, ਆਪਾਂ ਉਲਾਂਭਾ ਦੇ ਸਕਦੇ ਹਾਂ। ਦੋ ਦੋ ਲਫ਼ਜ਼ ਸਾਰੇ ਮੇਰੇ ਵੀਰ ਬੋਲਣਗੇ। ਮੈਂ ਸਿੱਪੀ ਤੋਂ ਸ਼ੁਰੂ ਕਰਦਾ। ਦੇਖੋ, ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਇਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ, ਜਿੱਦਾਂ ਪ੍ਰੈਸ ਕੋਲ ਬੈਠੇ, ਜਲਦੀ ਕਰੋ ਜਲਦੀ, ਕਾਹਤੇ ਕਰੋ ਜਲਦੀ, ਜਦੋਂ ਆਏ ਆ ਹੁਣ ਸਾਹ ਲੈ ਲਓ। ਕੋਈ ਨਹੀਂ, ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ, ਸਾਹ ਲਓ, ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਹੋਇਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮਹਿਮਾਨ ਆਏ, ਮੈਂ ਇਹਨਾਂ ਤੋਂ ਦੋ ਦੋ ਲਫ਼ਜ਼ ਬੁਲਵਾ ਲਵਾਂ, ਉਹ ਤੋਂ ਬਾਅਦ ਫਿਰ ਅਸੀਂ ਪ੍ਰੋਮੋ ਚਲਾਉਣਾ ਹੈ। ਅੱਜ ਹੋ ਜਾਣ ਦੇ ਵੀ ਸ਼ਗਨ ਹੈ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼ੌਂਕੀ ਸਰਦਾਰ ਦੀਆਂ ਬਹੁਤ ਮੁਬਾਰਕਾਂ। ਇੱਕ ਵਾਰੀ ਮਾੜਾ ਜਿਹਾ ਚੀਕਾਂ ਤਾੜੀਆਂ ਮਾਰ ਕੇ ਦੱਸਿਓ ਮਾੜਾ ਜਿਹਾ। ਸੋ ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਮੁਬਾਰਕਾਂ। 16 ਤਰੀਕ ਨੂੰ ਫਿਲਮ ਆ ਜਾਣੀ ਹੈ। ਸੋ ਸਾਡੇ ਦਿਲੋਂ ਅਰਦਾਸ ਹੈ ਕਿ ਤੁਸੀਂ ਸਾਰੇ ਜਾਣੇ ਥੀਏਟਰ ਭਰ ਦਿਓ। ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਆਏ ਆ, ਸਾਨੂੰ ਇਸੇ ਚੀਜ਼ ਦੀ ਖੁਸ਼ੀ ਹੋਊ। ਪੰਜਾਬੀ ਸਾਡੀ ਮਾਂ ਬੋਲੀ ਹੈ, ਸਾਨੂੰ ਪੰਜਾਬੀ ਨੇ ਬਹੁਤ ਕੁਝ ਦਿੱਤਾ ਹੈ ਤੇ ਆਪਣੀ ਲੈਂਗੁਏਜ ਨੂੰ ਅੱਗੇ ਲੈ ਕੇ ਜਾਣਾ ਸਾਡਾ ਫਰਜ਼ ਬਣਦਾ ਹੈ। ਸੋ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ, ਪਹੁੰਚ ਰਹੇ ਹੋ ਫਿਰ ਥੀਏਟਰ 'ਚ? ਸੋ ਇੱਕ ਵਾਰ ਫੇਰ ਤੋਂ ਸਾਡੇ ਭਰਾ ਨੂੰ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ ਬਾਈ।
ਬੋਦੀਆਂ ਤੇਰੀਆਂ ਬਹੁਤ ਟੁੱਟ ਗਈਆਂ ਨੇ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਬਹੁਤ ਟੁੱਟ ਗਈਆਂ ਨੇ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਵਾਹਿਗੁਰੂ ਜੀ ਕਾ ਖਾਲਸਾ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਬਹੁਤ ਟੁੱਟ ਗਈਆਂ ਨੇ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ।
ਇਸ ਫਿਲਮ ਦੀ ਜਿਹੜੀ ਪਹਿਲੀ ਝਲਕ ਸੀ, ਉਹ ਪ੍ਰੋਮੋ ਸੀ। ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ, ਚੰਗਾ ਲੱਗਿਆ? ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ? ਕਿਉਂਕਿ ਡਾਇਰੈਕਟਰ ਸਾਹਿਬ ਕੋਲੇ ਖੜੇ, ਆਪਾਂ ਉਲਾਂਭਾ ਦੇ ਸਕਦੇ ਹਾਂ। ਦੋ ਦੋ ਲਫ਼ਜ਼ ਸਾਰੇ ਮੇਰੇ ਵੀਰ ਬੋਲਣਗੇ। ਮੈਂ ਸਿੱਪੀ ਤੋਂ ਸ਼ੁਰੂ ਕਰਦਾ। ਦੇਖੋ, ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਇਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ, ਜਿੱਦਾਂ ਪ੍ਰੈਸ ਕੋਲ ਬੈਠੇ, ਜਲਦੀ ਕਰੋ ਜਲਦੀ, ਕਾਹਤੇ ਕਰੋ ਜਲਦੀ, ਜਦੋਂ ਆਏ ਆ ਹੁਣ ਸਾਹ ਲੈ ਲਓ। ਕੋਈ ਨਹੀਂ, ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ, ਸਾਹ ਲਓ, ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਹੋਇਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮਹਿਮਾਨ ਆਏ, ਮੈਂ ਇਹਨਾਂ ਤੋਂ ਦੋ ਦੋ ਲਫ਼ਜ਼ ਬੁਲਵਾ ਲਵਾਂ, ਉਹ ਤੋਂ ਬਾਅਦ ਫਿਰ ਅਸੀਂ ਪ੍ਰੋਮੋ ਚਲਾਉਣਾ ਹੈ। ਅੱਜ ਹੋ ਜਾਣ ਦੇ ਵੀ ਸ਼ਗਨ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ
ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਵਾਹਿਗੁਰੂ ਜੀ ਕਾ ਖਾਲਸਾ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ। ਨਹੀਂ, ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਇਸ ਫਿਲਮ ਦੀ ਜਿਹੜੀ ਪਹਿਲੀ ਝਲਕ ਸੀ, ਉਹ ਪ੍ਰੋਮੋ ਸੀ। ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ, ਚੰਗਾ ਲੱਗਿਆ? ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ? ਕਿਉਂਕਿ ਡਾਇਰੈਕਟਰ ਸਾਹਿਬ ਕੋਲੇ ਖੜੇ, ਆਪਾਂ ਉਲਾਂਭਾ ਦੇ ਸਕਦੇ ਹਾਂ। ਦੋ ਦੋ ਲਫ਼ਜ਼ ਸਾਰੇ ਮੇਰੇ ਵੀਰ ਬੋਲਣਗੇ। ਮੈਂ ਸਿੱਪੀ ਤੋਂ ਸ਼ੁਰੂ ਕਰਦਾ। ਦੇਖੋ, ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਇਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ, ਜਿੱਦਾਂ ਪ੍ਰੈਸ ਕੋਲ ਬੈਠੇ, ਜਲਦੀ ਕਰੋ ਜਲਦੀ, ਕਾਹਤੇ ਕਰੋ ਜਲਦੀ, ਜਦੋਂ ਆਏ ਆ ਹੁਣ ਸਾਹ ਲੈ ਲਓ। ਕੋਈ ਨਹੀਂ, ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ, ਸਾਹ ਲਓ, ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਹੋਇਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮਹਿਮਾਨ ਆਏ, ਮੈਂ ਇਹਨਾਂ ਤੋਂ ਦੋ ਦੋ ਲਫ਼ਜ਼ ਬੁਲਵਾ ਲਵਾਂ, ਉਹ ਤੋਂ ਬਾਅਦ ਫਿਰ ਅਸੀਂ ਪ੍ਰੋਮੋ ਚਲਾਉਣਾ ਹੈ। ਅੱਜ ਹੋ ਜਾਣ ਦੇ ਵੀ ਸ਼ਗਨ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼ੌਂਕੀ ਸਰਦਾਰ ਦੀਆਂ ਬਹੁਤ ਮੁਬਾਰਕਾਂ। ਇੱਕ ਵਾਰੀ ਮਾੜਾ ਜਿਹਾ ਚੀਕਾਂ ਤਾੜੀਆਂ ਮਾਰ ਕੇ ਦੱਸਿਓ ਮਾੜਾ ਜਿਹਾ। ਸੋ ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਮੁਬਾਰਕਾਂ। 16 ਤਰੀਕ ਨੂੰ ਫਿਲਮ ਆ ਜਾਣੀ ਹੈ। ਸੋ ਸਾਡੇ ਦਿਲੋਂ ਅਰਦਾਸ ਹੈ ਕਿ ਤੁਸੀਂ ਸਾਰੇ ਜਾਣੇ ਥੀਏਟਰ ਭਰ ਦਿਓ। ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਆਏ ਆ, ਸਾਨੂੰ ਇਸੇ ਚੀਜ਼ ਦੀ ਖੁਸ਼ੀ ਹੋਊ। ਪੰਜਾਬੀ ਸਾਡੀ ਮਾਂ ਬੋਲੀ ਹੈ, ਸਾਨੂੰ ਪੰਜਾਬੀ ਨੇ ਬਹੁਤ ਕੁਝ ਦਿੱਤਾ ਹੈ ਤੇ ਆਪਣੀ ਲੈਂਗੁਏਜ ਨੂੰ ਅੱਗੇ ਲੈ ਕੇ ਜਾਣਾ ਸਾਡਾ ਫਰਜ਼ ਬਣਦਾ ਹੈ। ਸੋ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ, ਪਹੁੰਚ ਰਹੇ ਹੋ ਫਿਰ ਥੀਏਟਰ 'ਚ? ਸੋ ਇੱਕ ਵਾਰ ਫੇਰ ਤੋਂ ਸਾਡੇ ਭਰਾ ਨੂੰ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ ਬਾਈ।
ਦੀਆਂ ਤੇਰੀਆਂ ਉਹ ਟੁੱਟ ਗਈਆਂ ਨੇ। ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ ਨੇ। ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਵਾਹਿਗੁਰੂ ਜੀ ਕਾ ਖਾਲਸਾ। ਐਮਐਲਏ ਸਾਨੂੰ ਬੁਲਾ ਲਿਆ, ਪੌੜੀਆਂ ਬੋਦੀਆਂ ਤੇਰੀਆਂ ਉਹ ਟੁੱਟ ਗਈਆਂ ਨੇ। ਪੌੜੀਆਂ ਤਾਂ ਲੱਗ ਜੇ, ਕਿਸੇ ਦੀਆਂ ਲੱਤਾਂ ਟੁੱਟ ਜਾਣੀਆਂ, 7-8 ਮਹੀਨੇ ਲੱਗ ਜਾਣੇ। ਅੱਜ ਕੱਲ ਨਿਆਣੇ ਵੀ ਕਾਹਲੇ ਐ, ਸੱਟ ਸੁੱਟ ਲੱਗ ਜੇ, ਸੈਲਫੀ ਪਾਉਣੀ ਔਖੀ ਹੋ ਜਾਂਦੀ ਹੈ। ਇਸ ਫਿਲਮ ਦੀ ਜਿਹੜੀ ਪਹਿਲੀ ਝਲਕ ਸੀ, ਉਹ ਪ੍ਰੋਮੋ ਸੀ। ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ, ਚੰਗਾ ਲੱਗਿਆ? ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ? ਕਿਉਂਕਿ ਡਾਇਰੈਕਟਰ ਸਾਹਿਬ ਕੋਲੇ ਖੜੇ, ਆਪਾਂ ਉਲਾਂਭਾ ਦੇ ਸਕਦੇ ਹਾਂ। ਦੋ ਦੋ ਲਫ਼ਜ਼ ਸਾਰੇ ਮੇਰੇ ਵੀਰ ਬੋਲਣਗੇ। ਮੈਂ ਸਿੱਪੀ ਤੋਂ ਸ਼ੁਰੂ ਕਰਦਾ। ਦੇਖੋ, ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਇਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ, ਜਿੱਦਾਂ ਪ੍ਰੈਸ ਕੋਲ ਬੈਠੇ, ਜਲਦੀ ਕਰੋ ਜਲਦੀ, ਕਾਹਤੇ ਕਰੋ ਜਲਦੀ, ਜਦੋਂ ਆਏ ਆ ਹੁਣ ਸਾਹ ਲੈ ਲਓ। ਕੋਈ ਨਹੀਂ, ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ, ਸਾਹ ਲਓ, ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਹੋਇਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮੇਰੇ ਮਹਿਮਾਨ ਆਏ, ਮੈਂ ਇਹਨਾਂ ਤੋਂ ਦੋ ਦੋ ਲਫ਼ਜ਼ ਬੁਲਵਾ ਲਵਾਂ, ਉਹ ਤੋਂ ਬਾਅਦ ਫਿਰ ਅਸੀਂ ਪ੍ਰੋਮੋ ਚਲਾਉਣਾ ਹੈ। ਅੱਜ ਹੋ ਜਾਣ ਦੇ ਵੀ ਸ਼ਗਨ।